ਘਰ ਵਿੱਚ ਵਿਆਹ ਦੀਆਂ ਤਿਆਰੀਆਂ ਜ਼ੋਰਾਂ-ਸ਼ੋਰਾਂ ਨਾਲ ਚੱਲ ਰਹੀਆਂ ਸੀ। ਬਰਾਤ ਬਸ ਪਹੁੰਚਣ ਹੀ ਵਾਲੀ ਸੀ। ਸਾਰੇ ਪਾਸੇ ਖੁਸ਼ੀ ਦਾ ਮਾਹੌਲ ਸੀ। ਥੋੜ੍ਹੇ ਸਮੇਂ ਬਾਅਦ ਬੈਂਡ ਬਾਜਿਆਂ ਨਾਲ ਬਰਾਤ ਕੁੜੀ ਵਾਲਿਆਂ ਦੇ ਦਰਵਾਜ਼ੇ ਤੇ ਪਹੁੰਚ ਗਈ। ਜਦੋਂ ਹੀ ਬਰਾਤ ਘਰ ਦੇ ਅੰਦਰ ਦਾਖਲ ਹੋਈ ਤੇ ਮਿਲਣੀਆਂ ਲਈ ਆਵਾਜ਼ਾਂ ਪੈਣ ਲੱਗੀਆਂ ਤਾਂ ਕੁੜੀ ਨੇ ਅੰਦਰੋਂ ਵਿਆਹ ਕਰਵਾਉਣ ਤੋਂ ਜਵਾਬ ਦੇ ਦਿੱਤਾ। ਧੀ ਦੀ ਇਹ ਗੱਲ ਸੁਣ ਕੇ ਉਸ ਦਾ ਪਿਓ ਇੱਕਦਮ ਹੈਰਾਨ ਰਹਿ ਗਿਆ। ਮੁੰਡਾ, ਮੁੰਡੇ ਦਾ ਪਿਓ ਤੇ ਬਾਕੀ ਬਰਾਤੀ ਵੀ ਇਹ ਗੱਲ ਸੁਣ ਕੇ ਹੈਰਾਨ ਸੀ, ਕਿਉਂਕਿ ਅਜਿਹੀ ਕੋਈ ਗੱਲ ਨਹੀਂ ਸੀ ਜਿਹਦੇ ਕਰਕੇ ਕੁੜੀ ਵਿਆਹ ਤੋਂ ਇਨਕਾਰ ਕਰੇ। ਸਹੁਰਿਆਂ ਨੇ ਤਾਂ ਦਾਜ ਲਈ ਵੀ ਮਨ੍ਹਾ ਕਰ ਦਿੱਤਾ ਸੀ। ਫਿਰ ਅਜਿਹਾ ਕੀ ਕਾਰਨ ਹੈ? ਸਾਰੇ ਪਾਸੇ ਘੁਸਰ-ਮੁਸਰ ਸ਼ੁਰੂ ਹੋ ਗਈ। ਸਿਮਰਨ ਨੇ ਵਿਆਹ ਨਾ ਕਰਵਾਉਣ ਦਾ ਅਜਿਹਾ ਕਾਰਨ ਦੱਸਿਆ ਕਿ ਸੁਣ ਕੇ ਸਾਰਿਆਂ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਕੀ ਸੀ ਉਹ ਕਾਰਨ ਜਿਸ ਦੇ ਕਾਰਨ ਸਿਮਰਨ ਨੇ ਵਿਆਹ ਕਰਵਾਉਣ ਤੋਂ ਇਨਕਾਰ ਕਰ ਦਿੱਤਾ? ਪੂਰੀ ਕਹਾਣੀ ਜਾਣਨ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ। ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਸਿਮਰਨ ਆਪਣੇ ਗਰੀਬ ਮਾਪਿਆਂ ਦੇ ਨਾਲ ਬਹੁਤ ਹੀ ਛੋਟੇ ਜਿਹੇ ਘਰ ਵਿੱਚ ਰਹਿੰਦੀ ਸੀ। ਉਸ ਦਾ ਪਿਓ ਦਿਹਾੜੀਆਂ ਕਰਦਾ, ਮਾਂ ਲੋਕਾਂ ਦੇ ਘਰਾਂ ਵਿੱਚ ਕੰਮ ਕਰਦੀ। ਭਾਵੇਂ ਉਹ ਆਰਥਿਕ ਪੱਖੋਂ ਕਮਜ਼ੋਰ ਸੀ, ਪਰ ਫਿਰ ਵੀ ਉਹ ਆਪਣੀ ਧੀ ਸਿਮਰਨ ਨੂੰ ਪੜ੍ਹਾ ਲਿਖਾ ਕੇ ਸਰਕਾਰੀ ਅਫਸਰ ਬਣਾਉਣਾ ਚਾਹੁੰਦੇ ਸੀ। ਸਿਮਰਨ ਆਪਣੇ ਮਾਂ-ਪਿਓ ਦੀ ਇਕਲੌਤੀ ਔਲਾਦ ਸੀ, ਕਿਉਂਕਿ ਉਸ ਦੇ ਜਨਮ ਸਮੇਂ ਕਾਫੀ ਜ਼ਿਆਦਾ ਮੁਸ਼ਕਿਲਾਂ ਆਈਆਂ ਤੇ ਡਾਕਟਰ ਨੇ ਉਸ ਦੀ ਮਾਂ ਨੂੰ ਦੁਬਾਰਾ ਮਾਂ ਬਣਨ ਤੋਂ ਜਵਾਬ ਦੇ ਦਿੱਤਾ ਸੀ। ਇਹੋ ਕਾਰਨ ਸੀ ਕਿ ਉਹ ਆਪਣੀ ਧੀ ਸਿਮਰਨ ਨੂੰ ਪੜ੍ਹਾ ਲਿਖਾ ਕੇ ਇੱਕ ਵੱਡਾ ਅਧਿਕਾਰੀ ਬਣਾਉਣਾ ਚਾਹੁੰਦੇ ਸੀ, ਤਾਂ ਜੋ ਉਹ ਉਹਨਾਂ ਦੇ ਬੁਢਾਪੇ ਦਾ ਸਹਾਰਾ ਬਣ ਸਕੇ। ਮਾਂ-ਪਿਓ ਮਿਹਨਤ ਮਜ਼ਦੂਰੀ ਕਰਕੇ ਸਿਮਰਨ ਨੂੰ ਪੜ੍ਹਾ ਲਿਖਾ ਰਹੇ ਸੀ ਤੇ ਸਿਮਰਨ ਵੀ ਪੜ੍ਹਨ ਲਿਖਣ ਵਿੱਚ ਬਹੁਤ ਹੁਸ਼ਿਆਰ ਸੀ। ਸਿਮਰਨ 12ਵੀਂ ਕਲਾਸ ਵਿੱਚ ਪੂਰੇ ਜ਼ਿਲ੍ਹੇ ਵਿੱਚੋਂ ਫਸਟ ਆਈ। ਵਧੀਆ ਨੰਬਰ ਹੋਣ ਕਰਕੇ ਸ਼ਹਿਰ ਦੇ ਨਾਲ ਲੱਗਦੇ ਇੱਕ ਕਾਲਜ ਵਿੱਚ ਉਸ ਨੂੰ ਸਕਾਲਰਸ਼ਿਪ ਵੀ ਮਿਲ ਗਈ ਤੇ ਨਾਲ ਹੀ ਉਸ ਦਾ ਐਡਮਿਸ਼ਨ ਹੋ ਗਿਆ। ਇਹ ਸਭ ਕੁਝ ਦੇਖ ਕੇ ਸਿਮਰਨ ਦੇ ਮਾਂ-ਬਾਪ ਬਹੁਤ ਖੁਸ਼ ਹੁੰਦੇ। ਇਸ ਕਾਲਜ ਵਿੱਚ ਵਧੀਆ ਘਰਾਂ ਦੇ ਬੱਚੇ ਆਉਂਦੇ ਸੀ। ਸਿਰਫ ਸਿਮਰਨ ਹੀ ਸੀ ਜਿਸ ਨੂੰ ਸਕਾਲਰਸ਼ਿਪ ਕਰਕੇ ਇਸ ਕਾਲਜ ਵਿੱਚ ਐਡਮਿਸ਼ਨ ਮਿਲੀ ਸੀ। ਹੁਣ ਸਿਮਰਨ ਨੇ ਜੀ ਜਾਨ ਨਾਲ ਆਪਣੀ ਅਗਲੇਰੀ ਪੜ੍ਹਾਈ ਕਰਨੀ ਸ਼ੁਰੂ ਕਰ ਦਿੱਤੀ। ਮਾਂ-ਪਿਓ ਹਰ ਕਦਮ ਤੇ ਉਸ ਦਾ ਹੌਸਲਾ ਵਧਾਉਂਦੇ। ਸਿਮਰਨ ਮਨ ਲਗਾ ਕੇ ਪੜ੍ਹਾਈ ਕਰਦੀ।
ਸਿਮਰਨ ਦੇ ਕਾਲਜ ਵਿੱਚ ਹੀ ਗੁਰਜੰਟ ਨਾਮ ਦਾ ਮੁੰਡਾ ਪੜ੍ਹਦਾ ਸੀ। ਘਰੋਂ ਬਹੁਤ ਅਮੀਰ, ਪੈਸਿਆਂ ਦੀ ਕੋਈ ਕਮੀ ਨਹੀਂ, ਦੇਖਣ ਵਿੱਚ ਵੀ ਬਹੁਤ ਸੋਹਣਾ ਸੁਨੱਖਾ, ਪਰ ਪੜ੍ਹਾਈ ਲਿਖਾਈ ਵਿੱਚ ਠੀਕ-ਠੀਕ ਹੀ ਸੀ। ਭਾਵੇਂ ਉਹ ਅਮੀਰ ਘਰ ਦਾ ਮੁੰਡਾ ਸੀ, ਪਰ ਸਿਮਰਨ ਵੀ ਦੇਖਣ ਨੂੰ ਬਹੁਤ ਸੋਹਣੀ ਸੀ। ਇਸ ਲਈ ਜਦੋਂ ਗੁਰਜੰਟ ਨੇ ਪਹਿਲੀ ਵਾਰ ਸਿਮਰਨ ਨੂੰ ਦੇਖਿਆ ਤਾਂ ਦੇਖਦਾ ਹੀ ਰਹਿ ਗਿਆ। ਸਿਮਰਨ ਜ਼ਿਆਦਾ ਕਿਸੇ ਨਾਲ ਕਾਲਜ ਵਿੱਚ ਗੱਲਬਾਤ ਨਹੀਂ ਸੀ ਕਰਦੀ, ਪਰ ਗੁਰਜੰਟ ਉਸ ਨਾਲ ਗੱਲ ਕਰਨ ਲਈ ਉਸਦੇ ਅੱਗੇ ਪਿੱਛੇ ਘੁੰਮਦਾ ਰਹਿੰਦਾ। ਸ਼ੁਰੂ-ਸ਼ੁਰੂ ਵਿੱਚ ਤਾਂ ਸਿਮਰਨ ਨੇ ਉਸ ਵੱਲ ਬਿਲਕੁਲ ਵੀ ਧਿਆਨ ਨਹੀਂ ਦਿੱਤਾ, ਪਰ ਜਦੋਂ ਗੁਰਜੰਟ ਜ਼ਿਆਦਾ ਹੀ ਉਸਦੇ ਨੇੜੇ-ਤੇੜੇ ਮੰਡਰਾਉਂਦਾ ਰਿਹਾ ਤਾਂ ਹੌਲੀ-ਹੌਲੀ ਸਿਮਰਨ ਵੀ ਉਸ ਦੀਆਂ ਗੱਲਾਂ ਵੱਲ ਧਿਆਨ ਦੇਣ ਲੱਗੀ। ਉਹ ਵੀ ਗੁਰਜੰਟ ਨੂੰ ਪਸੰਦ ਕਰਨ ਲੱਗੀ। ਟਾਈਮ ਆਪਣੀ ਗਤੀ ਨਾਲ ਬੀਤਦਾ ਗਿਆ। ਹੁਣ ਸਿਮਰਨ ਨੂੰ ਕਾਲਜ ਜਾਂਦੀ ਨੂੰ 1 ਸਾਲ ਹੋ ਗਿਆ ਸੀ ਤੇ ਇਸ 1 ਸਾਲ ਵਿੱਚ ਉਹਨਾਂ ਦੋਨਾਂ ਦੀ ਦੋਸਤੀ ਵੀ ਕਾਫੀ ਵੱਧ ਗਈ। ਸਿਮਰਨ ਵੀ ਗੁਰਜੰਟ ਨੂੰ ਦਿਲੋਂ ਪਸੰਦ ਕਰਦੀ, ਪਰ ਗੁਰਜੰਟ ਸਿਰਫ ਆਪਣੇ ਟਾਈਮ ਪਾਸ ਲਈ ਉਸ ਨਾਲ ਗੱਲ ਕਰਨੀ ਚਾਹੁੰਦਾ ਸੀ, ਕਿਉਂਕਿ ਉਹ ਕਾਲਜ ਵਿੱਚ ਸਭ ਤੋਂ ਸੋਹਣੀ ਸੀ ਤੇ ਪੜ੍ਹਾਈ ਲਿਖਾਈ ਵਿੱਚ ਸਭ ਤੋਂ ਅੱਗੇ। ਹੌਲੀ-ਹੌਲੀ ਉਹਨਾਂ ਦੀ ਦੋਸਤੀ ਦੀ ਖਬਰ ਸਾਰੇ ਕਾਲਜ ਵਿੱਚ ਫੈਲ ਗਈ। ਸਾਰੇ ਕਾਲਜ ਵਿੱਚ ਉਹਨਾਂ ਬਾਰੇ ਹੀ ਗੱਲਾਂ ਹੁੰਦੀਆਂ। ਇੱਕ ਦਿਨ ਗੁਰਜੰਟ ਨੇ ਸਿਮਰਨ ਨੂੰ ਇਕੱਲੇ ਬਾਹਰ ਕਿਸੇ ਰੈਸਟੋਰੈਂਟ ਵਿੱਚ ਮਿਲਣ ਲਈ ਬੁਲਾਇਆ। ਭਾਵੇਂ ਉਹ ਕਾਲਜ ਵਿੱਚ ਹਮੇਸ਼ਾ ਇੱਕ ਦੂਜੇ ਨੂੰ ਮਿਲਦੇ ਰਹਿੰਦੇ ਸੀ, ਪਰ ਅੱਜ ਪਹਿਲੀ ਵਾਰ ਗੁਰਜੰਟ ਨੇ ਉਸ ਨੂੰ ਇਸ ਤਰ੍ਹਾਂ ਬਾਹਰ ਡੇਟ 'ਤੇ ਬੁਲਾਇਆ ਸੀ। ਸਿਮਰਨ ਗੁਰਜੰਟ ਦੇ ਕਹਿਣ 'ਤੇ ਉਸ ਨੂੰ ਮਿਲਣ ਲਈ ਉੱਥੇ ਚਲੀ ਗਈ। ਬੈਠ ਕੇ ਗੱਲਾਂ ਬਾਤਾਂ ਕਰਨ ਲੱਗੇ, ਪਰ ਅੱਜ ਗੁਰਜੰਟ ਦਾ ਇਰਾਦਾ ਕੁਝ ਹੋਰ ਹੀ ਸੀ। ਇਹ ਦੇਖ ਕੇ ਸਿਮਰਨ ਉਸ ਨੂੰ ਮਨ੍ਹਾ ਕਰਨ ਲੱਗੀ ਤੇ ਬੋਲੀ, ਬਸ ਹੁਣ ਪੜ੍ਹਾਈ ਦੇ 2 ਸਾਲ ਹੀ ਰਹਿ ਗਏ ਨੇ, ਉਸ ਤੋਂ ਬਾਅਦ ਆਪਾਂ ਵਿਆਹ ਕਰ ਲਵਾਂਗੇ। ਗੁਰਜੰਟ ਉਸ ਨੂੰ ਕਹਿਣ ਲੱਗਿਆ, ਵਿਆਹ ਵੀ ਤੇਰੇ ਨਾਲ ਹੀ ਕਰਵਾਵਾਂਗਾ, ਤਾਂ ਫਿਰ ਇਹਦੇ ਵਿੱਚ ਕੀ ਗਲਤ ਹੈ? ਪਰ ਸਿਮਰਨ ਆਪਣੀ ਗੱਲ 'ਤੇ ਅੜੀ ਰਹੀ ਤੇ ਇਹ ਦੇਖ ਕੇ ਗੁਰਜੰਟ ਨੂੰ ਗੁੱਸਾ ਆ ਗਿਆ। ਗੁੱਸੇ ਵਿੱਚ ਗੁਰਜੰਟ ਨੇ ਆਪਣੀ ਦਿਲ ਦੀ ਗੱਲ ਸਿਮਰਨ ਨੂੰ ਕਹਿ ਦਿੱਤੀ, ਤੂੰ ਜਿਹੜੇ ਵਿਆਹ ਦੇ ਸੁਪਨੇ ਦੇਖ ਰਹੀ ਐ, ਮੈਂ ਤੇਰੇ ਨਾਲ ਕੋਈ ਵਿਆਹ ਨਹੀਂ ਕਰਵਾਉਣ ਵਾਲਾ। ਮੈਂ ਤਾਂ ਸਿਰਫ ਤੇਰੇ ਨਾਲ ਟਾਈਮ ਪਾਸ ਕਰ ਰਿਹਾ ਸੀ। ਜੇ ਤੂੰ ਮੇਰੀ ਗੱਲ ਨਹੀਂ ਮੰਨੇਗੀ ਤਾਂ ਮੇਰੇ ਨਾਲ ਗੱਲ ਕਰਨ ਦੀ ਕੋਈ ਲੋੜ ਨਹੀਂ। ਇਹ ਗੱਲ ਸੁਣ ਕੇ ਸਿਮਰਨ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ, ਕਿਉਂਕਿ ਸਿਮਰਨ ਉਸ ਨੂੰ ਦਿਲੋਂ ਪਸੰਦ ਕਰਦੀ ਸੀ, ਪਰ ਗੁਰਜੰਟ ਤਾਂ ਸਿਰਫ ਉਸ ਦਾ ਫਾਇਦਾ ਚੱਕਣਾ ਚਾਹੁੰਦਾ ਸੀ। ਸਿਮਰਨ ਨੂੰ ਉਸ ਦੀ ਗੱਲ 'ਤੇ ਯਕੀਨ ਨਾ ਹੋਇਆ। ਉਹ ਗੁਰਜੰਟ ਨੂੰ ਅੱਖਾਂ ਵਿੱਚ ਹੰਝੂ ਭਰ ਬੋਲੀ, ਗੁਰਜੰਟ, ਤੂੰ ਮਜ਼ਾਕ ਕਰ ਰਿਹਾ ਨਾ?
ਪਰ ਅੱਗੋਂ ਗੁਰਜੰਟ ਚੀਕ-ਚੀਕ ਕੇ ਸਾਰੀ ਗੱਲ ਦੁਬਾਰਾ ਕਹਿਣ ਲੱਗਾ ਕਿ ਮੈਂ ਸਿਰਫ ਟਾਈਮ ਪਾਸ ਕਰ ਰਿਹਾ ਸੀ, ਤੂੰ ਤਾਂ ਅੱਗੇ ਦੀ ਅੱਗੇ ਵਿਆਹ ਦੇ ਸੁਪਨੇ ਵੀ ਦੇਖਣ ਲੱਗ ਪਈ ਐਂ। ਮੇਰਾ ਦਿਮਾਗ ਖਰਾਬ ਹੋਇਆ ਜੋ ਮੈਂ ਤੇਰੇ ਨਾਲ ਵਿਆਹ ਕਰਵਾਵਾਂਗਾ? ਤੇਰੇ ਵਰਗੀ ਗਰੀਬ ਨਾਲ ਕੌਣ ਵਿਆਹ ਕਰਵਾਊ? ਤੇਰਾ ਪਿਓ ਦਿਹਾੜੀਆਂ ਕਰਦਾ ਤੇ ਮਾਂ ਦੂਜਿਆਂ ਦੇ ਘਰਾਂ ਵਿੱਚ ਕੰਮ ਕਰਦੀ ਐ। ਸਾਡਾ ਆਪਸ ਵਿੱਚ ਕੋਈ ਮੇਲ ਨਹੀਂ। ਮੈਂ ਤੇਰੇ ਨਾਲ ਵਿਆਹ ਕਿਵੇਂ ਕਰਵਾ ਸਕਦਾ? ਇਹ ਸਭ ਕੁਝ ਸੁਣ ਕੇ ਸਿਮਰਨ ਇੱਕਦਮ ਸੁੰਨ ਹੋ ਕੇ ਉੱਥੇ ਖੜ੍ਹੀ ਹੀ ਰਹਿ ਗਈ ਤੇ ਗੁਰਜੰਟ ਉੱਥੋਂ ਵਾਪਸ ਚਲਾ ਗਿਆ। ਸੋਚਣ ਲੱਗੀ, ਸਾਡੀ ਦੋਸਤੀ ਬਾਰੇ ਪੂਰੇ ਕਾਲਜ ਨੂੰ ਪਤਾ ਹੈ। ਹੁਣ ਲੋਕ ਮੇਰੇ ਬਾਰੇ ਕੀ ਸੋਚਣਗੇ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਗੁਰਜੰਟ ਤਾਂ ਸਿਰਫ ਮੇਰਾ ਫਾਇਦਾ ਚੱਕਣਾ ਚਾਹੁੰਦਾ ਸੀ। ਇਹ ਗੱਲ ਅੰਦਰ ਹੀ ਅੰਦਰ ਸਿਮਰਨ ਨੂੰ ਤੋੜ ਰਹੀ ਸੀ। ਸਿਮਰਨ ਉੱਥੋਂ ਆਪਣੇ ਘਰ ਵਾਪਸ ਜਾਣ ਲਈ ਨਿਕਲ ਪਈ, ਪਰ ਗੁਰਜੰਟ ਦੀਆਂ ਗੱਲਾਂ ਉਸਦੇ ਦਿਲ ਦਿਮਾਗ 'ਤੇ ਇੰਨਾ ਜ਼ਿਆਦਾ ਹਾਵੀ ਹੋ ਗਈਆਂ ਕਿ ਪਿੰਡ ਨੂੰ ਜਾਣ ਵਾਲੇ ਰਾਹ ਵਿੱਚ ਨਹਿਰ ਨੂੰ ਦੇਖ ਕੇ ਉਸਦੇ ਮਨ ਵਿੱਚ ਗਲਤ ਵਿਚਾਰ ਆਉਣ ਲੱਗੇ। ਉਹ ਆਪਣੇ ਆਪ ਨੂੰ ਖਤਮ ਕਰਨ ਬਾਰੇ ਸੋਚਣ ਲੱਗੀ। ਪੁਲ 'ਤੇ ਖੜ੍ਹ ਕੇ ਕੁਝ ਦੇਰ ਉਸਨੇ ਸੋਚਿਆ, ਫਿਰ ਸਿੱਧੇ ਹੀ ਨਹਿਰ ਵਿੱਚ ਛਾਲ ਮਾਰ ਦਿੱਤੀ। ਨਹਿਰ ਦੇ ਕੰਢੇ 'ਤੇ ਬੈਠੇ ਮੁੰਡੇ ਨੇ ਸਿਮਰਨ ਨੂੰ ਛਾਲ ਮਾਰਦੇ ਹੋਏ ਦੇਖ ਲਿਆ ਤੇ ਉਸਨੇ ਛੇਤੀ ਨਾਲ ਸਿਮਰਨ ਨੂੰ ਬਚਾਉਣ ਲਈ ਨਹਿਰ ਵਿੱਚ ਛਾਲ ਮਾਰ ਦਿੱਤੀ, ਉਸ ਨੂੰ ਬਾਹਰ ਕੱਢ ਲਿਆਇਆ। ਉਸ ਮੁੰਡੇ ਦਾ ਨਾਮ ਜਸਵੀਰ ਸੀ। ਪਰ ਜਦੋਂ ਉਹ ਸਿਮਰਨ ਨੂੰ ਬਾਹਰ ਕੱਢ ਕੇ ਲਿਆਇਆ ਤਾਂ ਸਿਮਰਨ ਬਾਰ-ਬਾਰ ਕਹਿ ਰਹੀ ਸੀ, ਤੂੰ ਮੈਨੂੰ ਕਿਉਂ ਬਚਾਇਆ? ਮੈਨੂੰ ਮਰ ਜਾਣ ਦਿੰਦਾ। ਜਸਵੀਰ ਉਸਨੂੰ ਕਹਿਣ ਲੱਗਿਆ, ਅਜਿਹਾ ਕੀ ਹੋ ਗਿਆ ਜੋ ਤੂੰ ਆਪਣੀ ਜ਼ਿੰਦਗੀ ਖਤਮ ਕਰਨਾ ਚਾਹੁੰਦੀ ਐ? ਇਹ ਸਭ ਕੁਝ ਕਰਨਾ ਬਹੁਤ ਗਲਤ ਹੈ। ਸਿਮਰਨ ਨੇ ਰੋ ਰੋ ਕੇ ਸਾਰੀ ਕਹਾਣੀ ਉਸਨੂੰ ਸੁਣਾ ਦਿੱਤੀ। ਮੇਰੇ ਨਾਲ ਬਹੁਤ ਵੱਡਾ ਧੋਖਾ ਹੋਇਆ। ਜਿਸ ਮੁੰਡੇ ਨੂੰ ਮੈਂ ਇੰਨਾ ਪਿਆਰ ਕੀਤਾ, ਆਪਣੇ ਵਿਆਹ ਦੇ ਸੁਪਨੇ ਸਜਾਏ, ਉਸ ਮੁੰਡੇ ਨੇ ਮੈਨੂੰ ਧੋਖਾ ਦਿੱਤਾ। ਉਹ ਮੇਰੇ ਨਾਲ ਸਿਰਫ ਟਾਈਮ ਪਾਸ ਕਰ ਰਿਹਾ ਸੀ ਤੇ ਅੱਜ ਮੇਰਾ ਫਾਇਦਾ ਚੁੱਕਣਾ ਚਾਹੁੰਦਾ ਸੀ। ਇਹ ਸੁਣ ਕੇ ਜਸਵੀਰ ਹੱਸਣ ਲੱਗਿਆ ਤੇ ਬੋਲਿਆ, ਤੂੰ ਸਿਰਫ ਇਸੇ ਕਰਕੇ ਆਪਣੀ ਜ਼ਿੰਦਗੀ ਖਤਮ ਕਰਨ ਲੱਗੀ ਐ ਕਿ ਉਸ ਮੁੰਡੇ ਨੇ ਤੈਨੂੰ ਧੋਖਾ ਦਿੱਤਾ। ਹਜੇ ਤਾਂ ਬਹੁਤ ਥੋੜ੍ਹੀ ਜ਼ਿੰਦਗੀ ਦੇਖੀ ਐ ਤੂੰ, ਬਹੁਤ ਕੁਝ ਦੇਖਣਾ ਬਾਕੀ ਐ। ਬੜੇ ਪਿਆਰ ਨਾਲ ਸਿਮਰਨ ਨੂੰ ਪੁੱਛਣ ਲੱਗਿਆ, ਤੇਰੇ ਮਾਂ-ਪਿਓ ਦਾ ਕੀ ਸੁਪਨਾ ਹੈ? ਉਹ ਤੈਨੂੰ ਕਿਉਂ ਪੜ੍ਹਾ ਲਿਖਾ ਰਹੇ ਨੇ? ਉਹ ਮੈਨੂੰ ਪੜ੍ਹਾ ਲਿਖਾ ਕੇ ਸਰਕਾਰੀ ਨੌਕਰੀ 'ਤੇ ਲੱਗਿਆ ਦੇਖਣਾ ਚਾਹੁੰਦੇ ਨੇ, ਇਸ ਲਈ ਦਿਨ ਰਾਤ ਮਿਹਨਤ ਕਰਦੇ ਨੇ। ਇਹ ਸੁਣ ਕੇ ਜਸਵੀਰ ਬੋਲਿਆ, ਤੂੰ ਗੁਰਜੰਟ ਨੂੰ ਕਿੰਨੇ ਟਾਈਮ ਤੋਂ ਜਾਣਦੀ ਐ?
ਉਹ ਤਾਂ ਬਸ ਮੈਨੂੰ ਕਾਲਜ 'ਚ ਹੀ ਮਿਲਿਆ। ਇਹ ਸੁਣ ਕੇ ਜਸਵੀਰ ਬੋਲਿਆ, ਜਿਸ ਮੁੰਡੇ ਨੂੰ ਤੂੰ ਸਿਰਫ ਇੱਕ ਸਾਲ ਤੋਂ ਜਾਣਦੀ ਐਂ, ਉਸ ਲਈ ਤੂੰ ਆਪਣੇ ਮਾਂ-ਬਾਪ ਦੇ ਸੁਪਨੇ ਨੂੰ ਤੋੜਨਾ ਚਾਹੁੰਦੀ ਐਂ, ਜਿਨ੍ਹਾਂ ਨੇ ਤੇਰੇ ਲਈ ਇੰਨੀਆਂ ਮੁਸ਼ਕਿਲਾਂ ਦਾ ਸਾਹਮਣਾ ਕੀਤਾ ਹੈ। ਜਸਵੀਰ ਦੀ ਇਹ ਗੱਲ ਸੁਣ ਕੇ ਸਿਮਰਨ ਸੋਚਣ ਲੱਗੀ। ਉਸ ਨੂੰ ਆਪਣੀ ਗਲਤੀ 'ਤੇ ਪਛਤਾਵਾ ਹੋਣ ਲੱਗਿਆ। ਜਸਵੀਰ ਉਸ ਨੂੰ ਆਪਣੇ ਬਾਰੇ ਦੱਸਦੇ ਹੋਏ ਬੋਲਿਆ, ਮੈਂ ਪੜ੍ਹਾਈ ਲਿਖਾਈ ਤੋਂ ਬਾਅਦ ਆਪਣਾ ਕੰਮ ਸ਼ੁਰੂ ਕਰ ਲਿਆ। ਮੇਰੇ ਘਰ ਵਿੱਚ ਕੋਈ ਨਹੀਂ, ਮੈਂ ਬਿਲਕੁਲ ਹੀ ਇਕੱਲਾ। ਜਦੋਂ ਕਦੇ ਮਨ ਉਦਾਸ ਹੁੰਦਾ ਤਾਂ ਉਦੋਂ ਨਹਿਰ ਦੇ ਕੰਢੇ 'ਤੇ ਆ ਕੇ ਬੈਠ ਜਾਂਦਾ, ਪਰ ਕਦੇ ਵੀ ਤੇਰੇ ਵਾਂਗ ਇਸ ਤਰ੍ਹਾਂ ਆਪਣੀ ਜ਼ਿੰਦਗੀ ਨੂੰ ਖਤਮ ਕਰਨ ਬਾਰੇ ਨਹੀਂ ਸੋਚਿਆ। ਇਹ ਸੁਣ ਕੇ ਸਿਮਰਨ ਨੂੰ ਉਸ ਦੀ ਗੱਲ ਸਮਝ ਆ ਗਈ ਕਿ ਸਿਰਫ ਇੱਕ ਛੋਟੀ ਜਿਹੀ ਗੱਲ ਪਿੱਛੇ ਆਪਣੀ ਜ਼ਿੰਦਗੀ ਨੂੰ ਇਸ ਤਰ੍ਹਾਂ ਖਤਮ ਕਰਨਾ ਨਹੀਂ ਚਾਹੀਦਾ। ਹੁਣ ਸਿਮਰਨ ਆਪਣੇ ਘਰ ਜਾਣ ਬਾਰੇ ਸੋਚਣ ਲੱਗੀ, ਪਰ ਉਸਦੇ ਸਾਰੇ ਕੱਪੜੇ ਗਿੱਲੇ ਸਨ ਤੇ ਉੱਤੋਂ ਸ਼ਾਮ ਵੀ ਕਾਫੀ ਹੋ ਚੁੱਕੀ ਸੀ। ਹੁਣ ਤਾਂ ਸਿਮਰਨ ਦੇ ਘਰ ਵਾਲੇ ਵੀ ਉਸ ਨੂੰ ਲੱਭ ਰਹੇ ਹੋਣਗੇ। ਸਿਮਰਨ ਨੂੰ ਸੋਚਾਂ ਵਿੱਚ ਪਿਆ ਦੇਖ ਕੇ ਜਸਵੀਰ ਨੇ ਪੁੱਛਿਆ, ਕੀ ਗੱਲ ਹੋ ਗਈ? ਘਰ ਜਾਣ ਦੇ ਨਾਂ 'ਤੇ ਸੋਚਾਂ ਵਿੱਚ ਕਿਉਂ ਪੈ ਗਈ ਐਂ? ਮੈਂ ਹੁਣ ਘਰ ਕਿਵੇਂ ਜਾਵਾਂਗੀ? ਸ਼ਾਮ ਵੀ ਕਾਫੀ ਹੋ ਗਈ ਐ। ਮੇਰੇ ਘਰ ਵਾਲੇ ਮੈਨੂੰ ਲੱਭ ਰਹੇ ਹੋਣਗੇ। ਮੈਂ ਕੀ ਦੱਸੂੰਗੀ ਕਿ ਲੇਟ ਕਿਉਂ ਹੋ ਗਈ, ਮੇਰੇ ਕੱਪੜੇ ਕਿਉਂ ਗਿੱਲੇ ਨੇ? ਜਸਵੀਰ ਬੋਲਿਆ, ਮੈਂ ਤੈਨੂੰ ਘਰ ਛੱਡ ਆਉਣਾ, ਸਾਰੀ ਗੱਲ ਸੰਭਾਲ ਲਵਾਂਗਾ, ਬਸ ਤੂੰ ਮੇਰੀ ਗੱਲ ਵਿੱਚ ਹਾਮੀ ਭਰਦੀ ਰਹੀਂ। ਉਸ ਤੋਂ ਬਾਅਦ ਜਸਵੀਰ ਆਪਣੇ ਮੋਟਰਸਾਈਕਲ 'ਤੇ ਸਿਮਰਨ ਦੇ ਨਾਲ ਉਸਦੇ ਘਰ ਪਹੁੰਚ ਗਿਆ। ਜਦੋਂ ਘਰ ਪਹੁੰਚਿਆ ਤਾਂ ਉਸਦੇ ਮੰਮੀ ਡੈਡੀ ਉਸਨੂੰ ਲੱਭ ਰਹੇ ਸੀ। ਗਲੀ ਗੁਆਂਢ ਦੇ ਲੋਕ ਉਹਨਾਂ ਦੇ ਘਰ ਇਕੱਠੇ ਹੋ ਗਏ। ਉਹ ਸਿਮਰਨ ਨੂੰ ਇਸ ਹਾਲਤ ਵਿੱਚ ਆਈ ਦੇਖ ਕੇ ਉਸ ਤੋਂ ਕਈ ਤਰ੍ਹਾਂ ਦੇ ਸਵਾਲ ਪੁੱਛਣ ਲੱਗੇ। ਸਿਮਰਨ ਚੁੱਪ ਖੜ੍ਹੀ ਸੀ, ਪਰ ਜਸਵੀਰ ਬੋਲਿਆ, ਜਦੋਂ ਇਹ ਪਿੰਡ ਨੂੰ ਵਾਪਸ ਆ ਰਹੀ ਸੀ ਤਾਂ ਨਹਿਰ ਦੇ ਕੋਲ ਫਿਰਦੀ ਇੱਕ ਅਵਾਰਾ ਗਾਂ ਨੇ ਇਸ ਨੂੰ ਟੱਕਰ ਮਾਰ ਦਿੱਤੀ, ਜਿਸ ਨਾਲ ਇਹ ਨਹਿਰ ਵਿੱਚ ਡਿੱਗ ਪਈ। ਪਰ ਉਦੋਂ ਹੀ ਮੈਂ ਉੱਥੇ ਖੜ੍ਹਾ ਸੀ ਤੇ ਮੈਂ ਨਹਿਰ ਵਿੱਚ ਛਾਲ ਮਾਰ ਕੇ ਇਸ ਨੂੰ ਬਚਾ ਲਿਆ। ਉਸ ਤੋਂ ਬਾਅਦ ਮੈਂ ਇਸ ਨੂੰ ਘਰ ਛੱਡਣ ਲਈ ਇੱਥੇ ਲੈ ਆਇਆ। ਇਹ ਤਾਂ ਹਜੇ ਵੀ ਸਦਮੇ ਵਿੱਚ ਹੀ ਹੈ। ਇਹ ਗੱਲ ਸੁਣ ਕੇ ਸਿਮਰਨ ਦੇ ਮਾਂ-ਪਿਓ ਜਸਵੀਰ ਦਾ ਧੰਨਵਾਦ ਕਰਨ ਲੱਗੇ। ਉਸ ਦੀ ਮਾਂ ਨੇ ਉਸ ਨੂੰ ਗਲੇ ਨਾਲ ਲਗਾ ਲਿਆ। ਜਸਵੀਰ ਦੀ ਚੰਗੀ ਆਓ ਭਗਤ ਕੀਤੀ। ਕਿਉਂਕਿ ਹੁਣ ਰਾਤ ਕਾਫੀ ਹੋ ਚੁੱਕੀ ਸੀ, ਇਸ ਲਈ ਜਸਵੀਰ ਨੂੰ ਸਿਮਰਨ ਦੇ ਪਾਪਾ ਨੇ ਉੱਥੇ ਹੀ ਰੋਕ ਲਿਆ। ਜਸਵੀਰ ਸਵੇਰੇ ਸਾਝਰੇ ਹੀ ਆਪਣੇ ਘਰ ਚਲਾ ਗਿਆ। ਪਰ ਉਸ ਦਿਨ ਤੋਂ ਬਾਅਦ ਜਸਵੀਰ ਦਾ ਸਿਮਰਨ ਦੇ ਘਰ ਆਉਣਾ ਜਾਣਾ ਸ਼ੁਰੂ ਹੋ ਗਿਆ। ਉਹ ਸਿਮਰਨ ਨੂੰ ਸਮਝਾਉਂਦਾ ਵੀ ਰਹਿੰਦਾ। ਸਿਮਰਨ ਪਿਛਲੀਆਂ ਗੱਲਾਂ ਭੁੱਲ ਕੇ ਆਪਣੀ ਅੱਗੇ ਦੀ ਪੜ੍ਹਾਈ ਲਿਖਾਈ ਵਿੱਚ ਰੁੱਝ ਗਈ।
ਹੌਲੀ-ਹੌਲੀ ਸਮਾਂ ਬੀਤਿਆ। ਸਮੇਂ ਦੇ ਨਾਲ ਸਿਮਰਨ ਦੀ ਪੜ੍ਹਾਈ ਪੂਰੀ ਹੋਈ। ਉਸਨੇ ਸਰਕਾਰੀ ਨੌਕਰੀ ਲਈ ਕਈ ਟੈਸਟ ਦਿੱਤੇ। ਉਹਨਾਂ ਵਿੱਚੋਂ ਇੱਕ ਟੈਸਟ ਉਸਨੇ ਪਾਸ ਕਰ ਲਿਆ, ਜਿਸ ਤੋਂ ਬਾਅਦ ਉਹ ਇੱਕ ਸਰਕਾਰੀ ਨੌਕਰੀ ਤੇ ਲੱਗ ਗਈ। ਨੌਕਰੀ ਮਿਲਣ ਦੀ ਖੁਸ਼ੀ ਸਿਮਰਨ ਨੇ ਜਸਵੀਰ ਤੇ ਆਪਣੇ ਮਾਤਾ-ਪਿਤਾ ਨਾਲ ਸਾਂਝੀ ਕੀਤੀ। ਹੁਣ ਤੱਕ ਜਸਵੀਰ ਨੇ ਉਸਦਾ ਬਹੁਤ ਹੌਸਲਾ ਵਧਾਇਆ ਸੀ। ਜਦੋਂ ਸਿਮਰਨ ਕੋਲ ਪੈਸੇ ਨਾ ਹੁੰਦੇ ਤਾਂ ਜਸਵੀਰ ਉਸਨੂੰ ਰੁਪਏ ਦੇ ਕੇ ਉਸਦੀ ਮਦਦ ਕਰਦਾ, ਕਿਉਂਕਿ ਉਹ ਚਾਹੁੰਦਾ ਸੀ ਕਿ ਸਿਮਰਨ ਸਰਕਾਰੀ ਨੌਕਰੀ ਤੇ ਲੱਗ ਕੇ ਆਪਣੇ ਮਾਤਾ-ਪਿਤਾ ਦਾ ਸੁਪਨਾ ਪੂਰਾ ਕਰੇ। ਘਰ ਵਿੱਚ ਛੋਟੀ ਜਿਹੀ ਪਾਰਟੀ ਰੱਖੀ ਗਈ। ਆਂਢ ਗੁਆਂਢ ਜਸਵੀਰ ਨੂੰ ਬੁਲਾਇਆ ਗਿਆ। ਹੁਣ ਇਹ ਗੱਲ ਪੂਰੇ ਇਲਾਕੇ ਵਿੱਚ ਫੈਲ ਗਈ। ਹੌਲੀ-ਹੌਲੀ ਗੁਰਜੰਟ ਦੇ ਪਰਿਵਾਰ ਵਿੱਚ ਵੀ ਸਿਮਰਨ ਬਾਰੇ ਗੱਲਾਂ ਹੋਣ ਲੱਗੀਆਂ, ਕਿਉਂਕਿ ਗੁਰਜੰਟ ਦਾ ਪਿੰਡ ਸਿਮਰਨ ਦੇ ਪਿੰਡ ਦੇ ਨਾਲ ਦਾ ਪਿੰਡ ਹੀ ਸੀ। ਗੁਰਜੰਟ ਦੇ ਪਾਪਾ ਉਸ ਕੁੜੀ ਨਾਲ ਗੁਰਜੰਟ ਦਾ ਵਿਆਹ ਕਰਵਾਉਣਾ ਚਾਹੁੰਦੇ ਸੀ। ਉਹਨਾਂ ਨੂੰ ਲੱਗਦਾ ਸੀ ਕਿ ਉਹ ਵਧੀਆ ਪੋਸਟ ਤੇ ਲੱਗੀ ਹੈ, ਸਾਡੇ ਮੁੰਡੇ ਦੀ ਜ਼ਿੰਦਗੀ ਪੂਰੀ ਤਰ੍ਹਾਂ ਸੈੱਟ ਹੋ ਜਾਵੇਗੀ। ਕਿਉਂਕਿ ਗੁਰਜੰਟ ਪੜ੍ਹਾਈ ਵਿੱਚ ਜ਼ਿਆਦਾ ਹੁਸ਼ਿਆਰ ਨਹੀਂ ਸੀ, ਇਸ ਲਈ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਆਪਣੇ ਦੋਸਤਾਂ ਨਾਲ ਅਵਾਰਾਗਰਦੀਆਂ ਕਰਨ ਲੱਗ ਪਿਆ ਸੀ। ਉਹ ਸੋਚ ਰਹੇ ਸੀ ਕਿ ਇਸ ਕੁੜੀ ਨਾਲ ਆਪਣੇ ਮੁੰਡੇ ਦਾ ਵਿਆਹ ਕਰਵਾ ਕੇ ਉਸ ਦੀ ਅੱਗੇ ਦੀ ਲਾਈਫ ਸੈੱਟ ਹੋ ਜਾਵੇਗੀ। ਥੋੜ੍ਹੇ ਦਿਨ ਬਾਅਦ ਹੀ ਗੁਰਜੰਟ ਦੇ ਪਾਪਾ ਵਿਆਹ ਦੀ ਗੱਲ ਕਰਨ ਲਈ ਉਹਨਾਂ ਦੇ ਘਰ ਆਏ। ਸਿਮਰਨ ਦੇ ਮੰਮੀ ਪਾਪਾ ਨੂੰ ਮੁੰਡਾ ਤੇ ਮੁੰਡੇ ਦਾ ਪਰਿਵਾਰ ਦੋਨੋਂ ਹੀ ਪਸੰਦ ਆਏ, ਪਰ ਉਹਨਾਂ ਨੇ ਸਾਰਾ ਫੈਸਲਾ ਸਿਮਰਨ ਤੇ ਛੱਡ ਦਿੱਤਾ ਕਿ ਜੇ ਉਸਨੂੰ ਇਹ ਰਿਸ਼ਤਾ ਪਸੰਦ ਹੋਇਆ ਤਾਂ ਉਹ ਅੱਗੇ ਗੱਲ ਤੋਰਨਗੇ, ਨਹੀਂ ਤਾਂ। ਡਿਊਟੀ ਤੋਂ ਆਉਣ ਤੋਂ ਬਾਅਦ ਸਿਮਰਨ ਦੇ ਪਾਪਾ ਨੇ ਸਿਮਰਨ ਨਾਲ ਸਾਰੀ ਗੱਲ ਕੀਤੀ। ਸਿਮਰਨ ਨੇ ਹਾਂ ਕਰ ਦਿੱਤੀ। ਸਿਮਰਨ ਦੇ ਪਾਪਾ ਨੇ ਇਹ ਖੁਸ਼ਖਬਰੀ ਗੁਰਜੰਟ ਦੇ ਪਾਪਾ ਨੂੰ ਫੋਨ ਕਰਕੇ ਦੱਸੀ ਤੇ ਦੋਨਾਂ ਬੱਚਿਆਂ ਨੂੰ ਆਪਸ ਵਿੱਚ ਮਿਲਾਉਣ ਲਈ ਕਿਹਾ, ਤਾਂ ਜੋ ਉਹ ਇੱਕ ਦੂਜੇ ਨਾਲ ਗੱਲਬਾਤ ਕਰਕੇ ਇਸ ਰਿਸ਼ਤੇ ਉੱਤੇ ਪੱਕੀ ਮੋਹਰ ਲਗਾ ਸਕਣ। ਅਗਲੇ ਹਫ਼ਤੇ ਐਤਵਾਰ ਦੇ ਦਿਨ ਦੇਖ ਦਿਖਾਈ ਦੇ ਲਈ ਦੋਨੋਂ ਪਰਿਵਾਰ ਹੋਟਲ ਵਿੱਚ ਮਿਲੇ। ਸਿਮਰਨ ਗੁਰਜੰਟ ਨੂੰ ਦੇਖ ਕੇ ਇੱਕਦਮ ਹੈਰਾਨ ਰਹਿ ਗਈ, ਪਰ ਸਿਮਰਨ ਨੂੰ ਦੇਖ ਕੇ ਗੁਰਜੰਟ ਦੇ ਮੂੰਹ ਤੇ ਇੱਕ ਹਲਕੀ ਜਿਹੀ ਮੁਸਕਰਾਹਟ ਸੀ। ਸਿਮਰਨ ਉਸਦੀ ਇਸ ਬੇਸ਼ਰਮੀ ਨੂੰ ਦੇਖ ਕੇ ਹੈਰਾਨ ਸੀ। ਉਸਨੇ ਥੋੜ੍ਹਾ ਟਾਈਮ ਸੋਚਿਆ ਤੇ ਫਿਰ ਵਿਆਹ ਲਈ ਹਾਂ ਕਰ ਦਿੱਤੀ। ਸਿਮਰਨ ਦੀ ਤਨਖਾਹ ਬਹੁਤ ਵਧੀਆ ਸੀ, ਇਸ ਲਈ ਗੁਰਜੰਟ ਦੇ ਪਾਪਾ ਉਸਦਾ ਵਿਆਹ ਆਪਣੇ ਪੁੱਤ ਨਾਲ ਕਰਵਾਉਣਾ ਚਾਹੁੰਦੇ ਸੀ। ਦੋਨਾਂ ਪਰਿਵਾਰਾਂ ਨੇ ਵਧੀਆ ਮਹੂਰਤ ਦੇਖ ਕੇ ਰਿਸ਼ਤਾ ਤੈਅ ਕਰ ਲਿਆ। ਹੁਣ ਘਰ ਵਿੱਚ ਵਿਆਹ ਦੀਆਂ ਤਿਆਰੀਆਂ ਜ਼ੋਰ-ਸ਼ੋਰ ਨਾਲ ਹੋਣ ਲੱਗੀਆਂ। ਜਿਵੇਂ ਹੀ ਜਸਵੀਰ ਨੂੰ ਸਿਮਰਨ ਦੇ ਵਿਆਹ ਦਾ ਪਤਾ ਲੱਗਿਆ ਤਾਂ ਉਹ ਸਿਮਰਨ ਦੇ ਘਰ ਆ ਕੇ ਵਿਆਹ ਦੀਆਂ ਤਿਆਰੀਆਂ ਵਿੱਚ ਹੱਥ ਵਟਾਉਣ ਲੱਗਿਆ।
ਸਿਮਰਨ ਤਾਂ ਆਪਣੀ ਡਿਊਟੀ ਤੇ ਚਲੀ ਜਾਂਦੀ। ਉਸ ਨੂੰ ਸਿਰਫ ਵਿਆਹ ਦੇ ਨੇੜੇ ਹੀ 10 ਛੁੱਟੀਆਂ ਮਿਲੀਆਂ ਸਨ। ਇਸ ਲਈ ਵਿਆਹ ਦੀਆਂ ਸਾਰੀਆਂ ਤਿਆਰੀਆਂ ਜਸਵੀਰ ਨੇ ਉਸਦੇ ਮੰਮੀ ਡੈਡੀ ਦੇ ਨਾਲ ਰਲ ਕੇ ਕੀਤੀਆਂ। ਵਿਆਹ ਦਾ ਦਿਨ ਵੀ ਆ ਗਿਆ। ਵਿਆਹ ਵਾਲੇ ਦਿਨ ਆਪਣੇ ਪਰਿਵਾਰ ਅਤੇ ਰਿਸ਼ਤੇਦਾਰਾਂ ਦੇ ਨਾਲ ਬਰਾਤ ਲੈ ਕੇ ਗੁਰਜੰਟ ਸਿਮਰਨ ਦੇ ਘਰ ਪਹੁੰਚ ਗਿਆ। ਘਰ ਵਿੱਚ ਖੁਸ਼ੀਆਂ ਦਾ ਮਾਹੌਲ ਸੀ, ਪਰ ਜਿਵੇਂ ਹੀ ਬਰਾਤ ਆਈ ਤੇ ਵਿਆਹ ਦੀਆਂ ਰਸਮਾਂ ਹੋਣੀਆਂ ਸ਼ੁਰੂ ਹੋਈਆਂ, ਉਦੋਂ ਹੀ ਸਿਮਰਨ ਨੇ ਇਸ ਰਿਸ਼ਤੇ ਤੋਂ ਜਵਾਬ ਦੇ ਦਿੱਤਾ। ਇਹ ਸਭ ਕੁਝ ਸੁਣ ਕੇ ਸਿਮਰਨ ਦੇ ਘਰ ਵਾਲੇ, ਰਿਸ਼ਤੇਦਾਰ ਤੇ ਬਰਾਤੀ ਸਭ ਹੈਰਾਨ ਰਹਿ ਗਏ, ਕਿਉਂਕਿ ਇਹ ਰਿਸ਼ਤਾ ਸਿਮਰਨ ਦੀ ਰਜ਼ਾਮੰਦੀ ਦੇ ਨਾਲ ਹੋ ਰਿਹਾ ਸੀ। ਪਰ ਇਸ ਦੇ ਬਾਵਜੂਦ ਵੀ ਸਿਮਰਨ ਇਸ ਰਿਸ਼ਤੇ ਤੋਂ ਮਨ੍ਹਾ ਕਿਉਂ ਕਰ ਰਹੀ ਹੈ, ਇਹ ਸਭ ਦੀ ਸੋਚ ਤੋਂ ਬਾਹਰ ਸੀ। ਸਿਮਰਨ ਦੇ ਪਾਪਾ ਉਸ ਕੋਲ ਗਏ ਤੇ ਉਸ ਨੂੰ ਮਨ੍ਹਾ ਕਰਨ ਦਾ ਕਾਰਨ ਪੁੱਛਣ ਲੱਗੇ। ਸਿਮਰਨ ਬੋਲੀ, ਪਾਪਾ, ਮੈਂ ਇਹ ਵਿਆਹ ਨਹੀਂ ਕਰਵਾਉਣਾ ਚਾਹੁੰਦੀ, ਬਸ ਬਰਾਤ ਵਾਪਸ ਚਲੀ ਜਾਣ ਦਿਓ, ਬਾਅਦ ਵਿੱਚ ਮੈਂ ਤੁਹਾਨੂੰ ਸਾਰੇ ਕਾਰਨ ਦੱਸ ਦਵਾਂਗੀ। ਹੁਣ ਜਦੋਂ ਸਿਮਰਨ ਹੀ ਵਿਆਹ ਕਰਵਾਉਣ ਤੋਂ ਇਨਕਾਰ ਕਰ ਰਹੀ ਸੀ ਤਾਂ ਬਰਾਤ ਵਾਪਸ ਚਲੀ ਗਈ। ਸਿਮਰਨ ਦੇ ਪਾਪਾ ਜ਼ੋਰ ਦੇ ਕੇ ਸਿਮਰਨ ਨੂੰ ਪੁੱਛਣ ਲੱਗੇ, ਇਹ ਤੂੰ ਕੀ ਕੀਤਾ ਪੁੱਤ? ਇਸ ਨਾਲ ਸਾਰੇ ਪਾਸੇ ਆਪਣੀ ਬਦਨਾਮੀ ਹੋ ਜਾਊਗੀ। ਇਹ ਸੁਣ ਕੇ ਸਿਮਰਨ ਬੋਲੀ, ਨਹੀਂ ਪਾਪਾ, ਆਪਣੀ ਬਦਨਾਮੀ ਨਹੀਂ ਹੋਵੇਗੀ, ਕਿਉਂਕਿ ਮੈਂ ਅੱਜ ਹੀ ਵਿਆਹ ਕਰਵਾਉਣ ਵਾਲੀ ਹਾਂ ਤੇ ਮੁੰਡਾ ਵੀ ਮੈਂ ਲੱਭ ਲਿਆ, ਉਹ ਵੀ ਇੱਥੇ ਹੀ ਮੌਜੂਦ ਹੈ। ਇਹ ਗੱਲ ਸੁਣ ਕੇ ਸਾਰੇ ਰਿਸ਼ਤੇਦਾਰ ਵੀ ਹੈਰਾਨ ਹੋ ਗਏ। ਪਾਪਾ, ਮੈਂ ਗੁਰਜੰਟ ਨੂੰ ਬਹੁਤ ਚੰਗੀ ਤਰ੍ਹਾਂ ਆਪਣੇ ਕਾਲਜ ਟਾਈਮ ਤੋਂ ਜਾਣਦੀ ਸੀ। ਇਸਨੇ ਮੈਨੂੰ ਕਾਲਜ ਵਿੱਚ ਧੋਖਾ ਦਿੱਤਾ ਹੈ। ਇਸਨੇ ਮੇਰਾ ਫਾਇਦਾ ਚੁੱਕਣ ਦੀ ਕੋਸ਼ਿਸ਼ ਕੀਤੀ। ਮੈਂ ਇਸੇ ਲਈ ਇਸ ਦੀ ਬਦਨਾਮੀ ਕਰਵਾਉਣਾ ਚਾਹੁੰਦੀ ਸੀ। ਪਹਿਲਾਂ ਜਦੋਂ ਮੈਂ ਉਸ ਨੂੰ ਵਿਆਹ ਲਈ ਕਿਹਾ ਤਾਂ ਉਸਨੇ ਮੈਨੂੰ ਗਰੀਬ ਕਹਿ ਕੇ ਇਨਕਾਰ ਕਰ ਦਿੱਤਾ ਸੀ। ਇਸ ਕਰਕੇ ਮੈਂ ਅੱਜ ਉਸ ਨੂੰ ਸਬਕ ਸਿਖਾਉਣਾ ਚਾਹੁੰਦੀ ਸੀ। ਜਿਸ ਨੇ ਮੇਰਾ ਸਾਥ ਦਿੱਤਾ, ਮੈਨੂੰ ਇੱਥੋਂ ਤੱਕ ਪਹੁੰਚਾਇਆ, ਉਹ ਮੁੰਡਾ ਜਸਵੀਰ ਹੈ। ਮੈਂ ਉਸੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਹਾਂ। ਉਸਦੇ ਘਰ ਪਰਿਵਾਰ ਵਿੱਚ ਵੀ ਕੋਈ ਨਹੀਂ, ਉਹ ਆਪਣਾ ਬਿਜ਼ਨਸ ਕਰਦਾ, ਆਪਣੇ ਪੈਰਾਂ 'ਤੇ ਖੜ੍ਹਾ ਹੈ। ਮੈਂ ਉਹਦੇ ਨਾਲ ਵਿਆਹ ਕਰਵਾ ਕੇ ਖੁਸ਼ ਰਹਾਂਗੀ। ਤੁਸੀਂ ਵੀ ਉਸਨੂੰ ਚੰਗੀ ਤਰ੍ਹਾਂ ਜਾਣਦੇ ਹੋ। ਇਹ ਗੱਲ ਸੁਣ ਕੇ ਜਸਵੀਰ ਵੀ ਹੈਰਾਨ ਰਹਿ ਗਿਆ। ਭਾਵੇਂ ਉਸਨੇ ਆਪਣੇ ਦਿਲ ਦੀ ਗੱਲ ਅੱਜ ਤੱਕ ਸਿਮਰਨ ਨੂੰ ਨਹੀਂ ਦੱਸੀ ਸੀ ਕਿ ਉਹ ਉਸਨੂੰ ਪਸੰਦ ਕਰਦਾ ਹੈ। ਹੁਣ ਸਿਮਰਨ ਦੇ ਪਾਪਾ ਜਸਵੀਰ ਕੋਲ ਗਏ ਤੇ ਉਸਨੂੰ ਵਿਆਹ ਕਰਵਾਉਣ ਬਾਰੇ ਪੁੱਛਣ ਲੱਗੇ। ਜਸਵੀਰ ਨੇ ਵਿਆਹ ਲਈ ਝੱਟ ਹਾਂ ਕਰ ਦਿੱਤੀ। ਇਸ ਤੋਂ ਬਾਅਦ ਸਿਮਰਨ ਤੇ ਜਸਵੀਰ ਦਾ ਉਸੇ ਦਿਨ ਉੱਥੇ ਹੀ ਵਿਆਹ ਹੋ ਗਿਆ। ਜਦੋਂ ਲੋਕਾਂ ਨੂੰ ਇਹ ਪਤਾ ਲੱਗਿਆ ਕਿ ਉਸ ਮੁੰਡੇ ਨੇ ਪਹਿਲਾਂ ਸਿਮਰਨ ਨੂੰ ਧੋਖਾ ਦਿੱਤਾ ਸੀ ਤੇ ਸਿਮਰਨ ਨੇ ਹੁਣ ਉਸ ਨੂੰ ਸਬਕ ਸਿਖਾਇਆ, ਤਾਂ ਲੋਕ ਸਿਮਰਨ ਦੇ ਇਸ ਫੈਸਲੇ ਦੀ ਤਾਰੀਫ ਕਰ ਰਹੇ ਸੀ। ਜਦੋਂ ਗੁਰਜੰਟ ਦੇ ਪਾਪਾ ਨੂੰ ਇਹ ਪਤਾ ਲੱਗਿਆ ਤਾਂ ਉਹ ਗੁਰਜੰਟ ਨੂੰ ਹੀ ਝਿੜਕਣ ਲੱਗੇ ਕਿ ਤੇਰੀ ਵਜ੍ਹਾ ਕਰਕੇ ਹੀ ਸਾਡੀ ਸਾਰੇ ਪਾਸੇ ਬਦਨਾਮੀ ਹੋ ਰਹੀ ਹੈ।
ਸਿਮਰਨ ਦੇ ਮੰਮੀ ਡੈਡੀ ਵੀ ਹੁਣ ਸਿਮਰਨ ਤੇ ਜਸਵੀਰ ਦੇ ਨਾਲ ਹੀ ਰਹਿੰਦੇ ਨੇ, ਕਿਉਂਕਿ ਜਸਵੀਰ ਦੇ ਘਰ ਕੋਈ ਵੀ ਨਹੀਂ ਹੈ। ਉਹ ਉਹਨਾਂ ਨੂੰ ਆਪਣੇ ਮੰਮੀ ਡੈਡੀ ਹੀ ਮੰਨਦਾ ਹੈ। ਜਸਵੀਰ ਉਹਨਾਂ ਦਾ ਬਹੁਤ ਆਦਰ ਤੇ ਸਤਿਕਾਰ ਵੀ ਕਰਦਾ ਹੈ। ਸਿਮਰਨ ਤੇ ਜਸਵੀਰ ਖੁਸ਼ੀ-ਖੁਸ਼ੀ ਆਪਣੀ ਜ਼ਿੰਦਗੀ ਬਤੀਤ ਕਰ ਰਹੇ ਨੇ। ਹੁਣ ਤਾਂ ਉਹਨਾਂ ਦੇ ਵਿਆਹ ਨੂੰ 5 ਸਾਲ ਹੋ ਗਏ ਤੇ 2 ਬੱਚੇ ਵੀ ਨੇ, ਜਦੋਂ ਕਿ ਗੁਰਜੰਟ ਦਾ ਤਾਂ ਹਜੇ ਤੱਕ ਵਿਆਹ ਨਹੀਂ ਹੋਇਆ। ਉਸ ਨਸ਼ੇੜੀ ਨੂੰ ਕੋਈ ਵੀ ਆਪਣੇ ਘਰ ਦੀ ਕੁੜੀ ਦੇਣ ਨੂੰ ਤਿਆਰ ਨਹੀਂ। ਉਮੀਦ ਕਰਦੀ ਹਾਂ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਰਾਹੀਂ ਲਿਖ ਕੇ ਜ਼ਰੂਰ ਸਾਂਝੇ ਕਰਿਓ। ਕਹਾਣੀ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ। ਅੱਜ ਲਈ ਬਸ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।